ਤੇ
ਤੇ ਅੱਜ ਦੇ ਟਾਈਮ 'ਚ ਲਾਈਕ ਡਰੱਗ ਐਡਿਕਸ਼ਨ ਦੇ ਕੇਸਿਸ ਮੈਨੂੰ ਲੱਗਦਾ ਜ਼ਿਆਦਾ।
ਬਹੁਤ ਜ਼ਿਆਦਾ ਨੇ।
ਗੋਇਲ ਸਾਹਿਬ, ਆਪਾਂ ਨਸ਼ੇ ਛੁਡਾਉਣ ਦੀ ਗੱਲ ਕੀਤੀ ਹੈ ਨਾ, ਇਹ ਬੜੀ ਕਿਉਰਿਓਸਿਟੀ ਜੀ ਪੈਦਾ ਕਰਦੀ ਹੈ ਗੱਲ ਦਿਮਾਗ ਦੇ ਵਿੱਚ।
ਹੂੰ
ਹੁਣ ਮੈਂ ਪਿੰਡਾਂ 'ਚ ਵੀ ਵਿਚਰਦਾ, ਸ਼ਹਿਰਾਂ 'ਚ ਵੀ ਵਿਚਰਦਾ, ਹਰ ਜਗ੍ਹਾ ਵਿਚਰਦਾ। ਜਿਹੜੇ ਮੁੰਡੇ ਨਸ਼ੇ ਤੇ ਇੱਕ ਵਾਰੀ ਲੱਗ ਗਏ, ਛੁਡਾਉਣਾ ਬਹੁਤ ਔਖਾ।
ਹੂੰ
ਮੈਨੂੰ ਇਹ ਕਿਉਰਿਓਸਿਟੀ ਹੈ ਕਿ ਤੁਸੀਂ ਕਿਵੇਂ ਨਸ਼ੇ ਛੁਡਾਉਣ ਦੀ ਗੱਲ ਕਰਦੇ ਹੋ? ਸੌਰੀ, ਮੇਰੇ ਦਿਮਾਗ 'ਚ ਸਵਾਲ ਆਈ ਜਾਂਦਾ ਸੀਗਾ, ਨਸ਼ੇ ਛੁਡਾਉਣ ਦੀ ਗੱਲ ਕਰਦੇ ਹੋ, ਪਰ ਕਿਵੇਂ?
ਮੈਂ ਚੀਮਾ ਸਾਹਿਬ ਤੁਹਾਨੂੰ ਇੱਕ ਚੀਜ਼ ਦੱਸਦਾ, ਤਕਰੀਬਨ ਮੈਂ ਇਹ ਨਵੰਬਰ 2005 ਤੋਂ ਇਹ ਬੀੜਾ ਚੱਕਿਆ ਸੀ ਨਸ਼ੇ ਛੁਡਾਉਣ ਦਾ।
ਅੱਛਾ।
ਅਸੀਂ ਕਰ ਤਾਂ ਰਹੇ ਹਾਂ 1992 ਤੋਂ ਕੰਮ, ਪਰ 2005 'ਚ ਜਾ ਕੇ ਅਸੀਂ ਖੁਦ ਨੂੰ ਕਹਿਣ ਜੋਗੇ ਹੋ ਗਏ ਸੀ ਇੱਥੇ ਵੀ ਹੁਣ ਅਸੀਂ ਬਿਲਕੁਲ ਓਕੇ ਆ।
ਹੂੰ ਹੂੰ ਓਕੇ।
ਕਿ ਸਾਡੀ ਇੱਕ ਸੋਚ ਸੀ ਪਹਿਲੇ ਦਿਨ ਤੋਂ। ਮੇਰਾ ਸ਼ਹਿਰ ਹੈ ਮਲੇਰਕੋਟਲਾ, ਛੋਟੇ ਜਿਹੇ ਸ਼ਹਿਰ ਚੋਂ ਮੈਂ ਉੱਠ ਕੇ ਆਇਆ ਸੀ। ਹੁਣ ਤੇ ਉਹ ਵੀ ਵੱਡਾ ਹੋ ਗਿਆ, ਜ਼ਿਲ੍ਹਾ ਬਣ ਗਿਆ।
ਹੂੰ ਹੂੰ
ਉਦੋਂ ਉਹ ਬਹੁਤ ਛੋਟਾ ਸ਼ਹਿਰ ਸੀ ਜਦੋਂ ਮੈਂ ਆਇਆ 30 ਸਾਲ ਪਹਿਲਾਂ। ਉੱਥੋਂ ਮੈਂ ਉੱਠ ਕੇ ਜਦੋਂ ਆਇਆ ਚੰਡੀਗੜ੍ਹ ਵਰਗੇ ਸ਼ਹਿਰ 'ਚ, ਮੈਂ ਸੋਚਿਆ ਕਿ ਇੱਥੇ ਆਪਾਂ ਕਰਮ ਭੂਮੀ ਇੱਥੇ ਬਣਾਉਣੀ ਹੈ, ਕੰਮ ਇੱਥੇ ਕਰਨਾ।
ਹੂੰ
ਤਾਂ ਫਿਰ ਸਭ ਤੋਂ ਪਹਿਲਾਂ ਦੇਖਿਆ ਗਿਆ ਕਿ ਇੱਥੇ ਲੋਕੀ ਨਸ਼ਿਆਂ ਦੇ ਵਿੱਚ ਗੁਲਤਾਨ ਸੀਗੇ।
ਹੂੰ
ਫਿਰ ਹੌਲੀ ਹੌਲੀ, ਉਦੋਂ ਇੰਨੇ ਲੋਕਾਂ ਨੂੰ ਨਸ਼ਿਆਂ ਬਾਰੇ ਪਤਾ ਨਹੀਂ ਹੁੰਦਾ ਸੀ, ਨਾ ਬਹੁਤੇ ਨਸ਼ੇ ਕਰਦੇ ਸੀ ਲੋਕੀ, ਸਾਨੂੰ ਵੀ ਨਹੀਂ ਸੀ ਇੰਨਾ ਪਤਾ।
ਹੂੰ ਹੂੰ
ਮੇਰੇ ਬਾਰੇ ਜਦੋਂ ਤੁਸੀਂ ਕਦੇ ਮੇਰਾ ਦੇਖੋਗੇ ਪਿਛੋਕੜ ਫਰੋਲ ਕੇ, ਤਾਂ ਤੁਹਾਨੂੰ ਪਤਾ ਲੱਗੂ ਕਿ ਮੇਰਾ ਡੇ ਵਨ ਤੋਂ ਇਸ ਚੀਜ਼ ਦੇ ਉੱਤੇ ਸੀਗਾ ਵੀ ਕੁਝ ਐਸਾ ਕਰਕੇ ਜਾਣਾ ਦੁਨੀਆ 'ਚੋਂ ਕਿ ਦੁਨੀਆ ਦੀ ਅੱਖ 'ਚ ਪਾਣੀ ਹੋਵੇ ਜਿੱਦਣ ਸੁਭਾਸ਼ ਗੋਇਲ ਜਾਵੇ।
ਵਾਹ, ਨਾ ਸਭ ਨੇ ਜਾਣਾ।
ਜਾਣਾ ਤਾਂ ਸਭ ਨੇ ਹੀ ਹੈ। ਤੇ ਉਹ ਸੀਗਾ ਕਿ ਜਿਹੜੇ ਬੱਚੇ ਨਸ਼ੇ 'ਚ ਪਏ ਆ, ਉਹ ਜਦੋਂ ਮੈਂ ਪਹਿਲੇ ਦਿਨ ਕੰਮ ਸ਼ੁਰੂ ਕਰਿਆ ਸੋਚ ਬਣਾ ਕੇ, ਉਦਣ ਇਹ ਸੋਚ ਕੇ ਸ਼ੁਰੂ ਕਰਿਆ ਸੀ ਵੀ ਜੇ ਇੱਕ ਨੂੰ ਵੀ ਮੈਂ ਛੁਡਾ ਗਿਆ ਤਾਂ ਮੈਂ ਸਮਝੋ ਆਪਣਾ ਕੰਮ ਹੋ ਗਿਆ।
ਹੂੰ ਹੂੰ ਕੰਮ ਹੋ ਗਿਆ।
ਆਪਾਂ ਇਕੱਲੇ ਜੰਮੇ ਸੀ, ਇੱਕ ਬਚਾ ਲਿਆ, ਆਪਾਂ ਆਪਣਾ ਕੰਮ ਹੋ ਗਿਆ, ਆਪਾਂ ਆਪਣੇ ਬਦਲੇ ਇੱਕ ਦੇ ਚੱਲੇ।
ਹੂੰ ਹਾਂ
ਪਰ ਐਸਾ ਕੰਮ ਹੋਇਆ ਜੀ, ਅੱਜ 3 ਲੱਖ ਤੋਂ ਵੱਧ ਵੱਧ ਲੋਕ ਜਿਹੜੇ ਆ ਮੇਰੇ ਕੰਪਿਊਟਰ 'ਚ ਫੀਡ ਹੈ, ਜਿਹੜੇ ਛੱਡ ਕੇ ਵਿਹਲੇ ਹੋ ਗਏ ਨਸ਼ੇ।
ਹੂੰ ਕੀ ਬਾਤ ਹੈ।
ਔਰ ਛਡਾਉਣ ਦਾ ਤਰੀਕਾ ਦੇਖੋ, ਸਾਡੇ ਬਹੁਤ ਸੀਨੀਅਰ ਵੈਦ ਨੇ ਜਿਨ੍ਹਾਂ ਨੂੰ ਮੈਂ ਕਾਲਜ 'ਚੋਂ ਹਾਇਰ ਕਰਿਆ ਸੀ।
ਹੂੰ
ਕਾਲਜ ਦੇ ਵਿੱਚ ਉਹ ਦ੍ਰਿਵਗੁਣ ਡਿਪਾਰਟਮੈਂਟ ਦੇ ਪ੍ਰੋਫੈਸਰ ਸੀਗੇ।
ਦ੍ਰਿਵ ਗੁਣ।
ਦ੍ਰਿਵਗੁਣ ਜੀ 'ਚ ਸਾਰੀਆਂ ਜੜੀ ਬੂਟੀਆਂ ਦਾ ਸਾਰ ਹੁੰਦਾ।
ਓਕੇ ਓਕੇ Okay okay.
ਉਹਨਾਂ ਨੂੰ ਜੜੀ ਬੂਟੀ ਬਾਰੇ ਉਹ ਸਟੂਡੈਂਟਸ ਨੂੰ ਪੜ੍ਹਾਉਂਦੇ ਸੀਗੇ।
ਹੂੰ ਹੂੰ
ਮੈਨੂੰ ਪਤਾ ਸੀ ਮੈਂ ਇਹ ਤੋਂ ਵੱਡਾ ਕੌਣ ਹੋਊਗਾ।
ਨਹੀਂ ਹੋ ਸਕਦਾ।
ਵੈਦ ਜੀ ਨਾਲ ਗੱਲ ਕੀਤੀ, ਮੈਂ ਕਿਹਾ ਵੈਦ ਜੀ ਨਸ਼ਾ ਆਪਾਂ ਲੋਕਾਂ ਨੂੰ ਛੁਡਾਉਣਾ।
ਹੂੰ
ਕਹਿੰਦੇ ਗੋਇਲ ਸਾਹਿਬ ਬਹੁਤ ਗਲਤ ਹੈ, ਬਹੁਤ ਮੁਸ਼ਕਿਲ ਹੈ, ਇਹ ਨਹੀਂ ਹੋ ਸਕਤਾ, ਲੋਗ ਆਪਕੋ ਨਸ਼ੇ ਪੇ ਲਗਾ ਦੇਂਗੇ, ਆਪਕੋ ਛੋੜेंगे ਨਹੀਂ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਜੀ ਕੁੱਦ ਕੇ ਇਸ ਮੈਦਾਨ ਦੇ ਵਿੱਚ।
ਹੂੰ ਹੂੰ
ਤੇ
ਤੇ ਅੱਜ ਦੇ ਟਾਈਮ 'ਚ ਲਾਈਕ ਡਰੱਗ ਐਡਿਕਸ਼ਨ ਦੇ ਕੇਸਿਸ ਮੈਨੂੰ ਲੱਗਦਾ ਜ਼ਿਆਦਾ।
ਬਹੁਤ ਜ਼ਿਆਦਾ ਨੇ।
ਗੋਇਲ ਸਾਹਿਬ, ਆਪਾਂ ਨਸ਼ੇ ਛੁਡਾਉਣ ਦੀ ਗੱਲ ਕੀਤੀ ਹੈ ਨਾ, ਇਹ ਬੜੀ ਕਿਉਰਿਓਸਿਟੀ ਜੀ ਪੈਦਾ ਕਰਦੀ ਹੈ ਗੱਲ ਦਿਮਾਗ ਦੇ ਵਿੱਚ।
ਹੂੰ
ਹੁਣ ਮੈਂ ਪਿੰਡਾਂ 'ਚ ਵੀ ਵਿਚਰਦਾ, ਸ਼ਹਿਰਾਂ 'ਚ ਵੀ ਵਿਚਰਦਾ, ਹਰ ਜਗ੍ਹਾ ਵਿਚਰਦਾ। ਜਿਹੜੇ ਮੁੰਡੇ ਨਸ਼ੇ ਤੇ ਇੱਕ ਵਾਰੀ ਲੱਗ ਗਏ, ਛੁਡਾਉਣਾ ਬਹੁਤ ਔਖਾ।
ਹੂੰ
ਮੈਨੂੰ ਇਹ ਕਿਉਰਿਓਸਿਟੀ ਹੈ ਕਿ ਤੁਸੀਂ ਕਿਵੇਂ ਨਸ਼ੇ ਛੁਡਾਉਣ ਦੀ ਗੱਲ ਕਰਦੇ ਹੋ? ਸੌਰੀ, ਮੇਰੇ ਦਿਮਾਗ 'ਚ ਸਵਾਲ ਆਈ ਜਾਂਦਾ ਸੀਗਾ, ਨਸ਼ੇ ਛੁਡਾਉਣ ਦੀ ਗੱਲ ਕਰਦੇ ਹੋ, ਪਰ ਕਿਵੇਂ?
ਮੈਂ ਚੀਮਾ ਸਾਹਿਬ ਤੁਹਾਨੂੰ ਇੱਕ ਚੀਜ਼ ਦੱਸਦਾ, ਤਕਰੀਬਨ ਮੈਂ ਇਹ ਨਵੰਬਰ 2005 ਤੋਂ ਇਹ ਬੀੜਾ ਚੱਕਿਆ ਸੀ ਨਸ਼ੇ ਛੁਡਾਉਣ ਦਾ।
ਅੱਛਾ।
ਅਸੀਂ ਕਰ ਤਾਂ ਰਹੇ ਹਾਂ 1992 ਤੋਂ ਕੰਮ, ਪਰ 2005 'ਚ ਜਾ ਕੇ ਅਸੀਂ ਖੁਦ ਨੂੰ ਕਹਿਣ ਜੋਗੇ ਹੋ ਗਏ ਸੀ ਇੱਥੇ ਵੀ ਹੁਣ ਅਸੀਂ ਬਿਲਕੁਲ ਓਕੇ ਆ।
ਹੂੰ ਹੂੰ ਓਕੇ।
ਕਿ ਸਾਡੀ ਇੱਕ ਸੋਚ ਸੀ ਪਹਿਲੇ ਦਿਨ ਤੋਂ। ਮੇਰਾ ਸ਼ਹਿਰ ਹੈ ਮਲੇਰਕੋਟਲਾ, ਛੋਟੇ ਜਿਹੇ ਸ਼ਹਿਰ ਚੋਂ ਮੈਂ ਉੱਠ ਕੇ ਆਇਆ ਸੀ। ਹੁਣ ਤੇ ਉਹ ਵੀ ਵੱਡਾ ਹੋ ਗਿਆ, ਜ਼ਿਲ੍ਹਾ ਬਣ ਗਿਆ।
ਹੂੰ ਹੂੰ
ਉਦੋਂ ਉਹ ਬਹੁਤ ਛੋਟਾ ਸ਼ਹਿਰ ਸੀ ਜਦੋਂ ਮੈਂ ਆਇਆ 30 ਸਾਲ ਪਹਿਲਾਂ। ਉੱਥੋਂ ਮੈਂ ਉੱਠ ਕੇ ਜਦੋਂ ਆਇਆ ਚੰਡੀਗੜ੍ਹ ਵਰਗੇ ਸ਼ਹਿਰ 'ਚ, ਮੈਂ ਸੋਚਿਆ ਕਿ ਇੱਥੇ ਆਪਾਂ ਕਰਮ ਭੂਮੀ ਇੱਥੇ ਬਣਾਉਣੀ ਹੈ, ਕੰਮ ਇੱਥੇ ਕਰਨਾ।
ਹੂੰ
ਤਾਂ ਫਿਰ ਸਭ ਤੋਂ ਪਹਿਲਾਂ ਦੇਖਿਆ ਗਿਆ ਕਿ ਇੱਥੇ ਲੋਕੀ ਨਸ਼ਿਆਂ ਦੇ ਵਿੱਚ ਗੁਲਤਾਨ ਸੀਗੇ।
ਹੂੰ
ਫਿਰ ਹੌਲੀ ਹੌਲੀ, ਉਦੋਂ ਇੰਨੇ ਲੋਕਾਂ ਨੂੰ ਨਸ਼ਿਆਂ ਬਾਰੇ ਪਤਾ ਨਹੀਂ ਹੁੰਦਾ ਸੀ, ਨਾ ਬਹੁਤੇ ਨਸ਼ੇ ਕਰਦੇ ਸੀ ਲੋਕੀ, ਸਾਨੂੰ ਵੀ ਨਹੀਂ ਸੀ ਇੰਨਾ ਪਤਾ।
ਹੂੰ ਹੂੰ
ਮੇਰੇ ਬਾਰੇ ਜਦੋਂ ਤੁਸੀਂ ਕਦੇ ਮੇਰਾ ਦੇਖੋਗੇ ਪਿਛੋਕੜ ਫਰੋਲ ਕੇ ਤਾਂ ਤੁਹਾਨੂੰ ਪਤਾ ਲੱਗੂ ਕਿ ਮੇਰਾ ਡੇ 1 ਤੋਂ ਇਸ ਚੀਜ਼ ਦੇ ਉੱਤੇ ਸੀਗਾ ਵੀ ਕੁਝ ਐਸਾ ਕਰਕੇ ਜਾਣਾ ਦੁਨੀਆ 'ਚੋਂ ਕਿ ਦੁਨੀਆ ਦੀ ਅੱਖ 'ਚ ਪਾਣੀ ਹੋਵੇ ਜਿੱਦਣ ਸੁਭਾਸ਼ ਗੋਇਲ ਜਾਵੇ।
ਵਾਹ, ਨਾ ਸਭ ਨੇ ਜਾਣਾ।
ਜਾਣਾ ਤਾਂ ਸਭ ਨੇ ਹੀ ਹੈ। ਤੇ ਉਹ ਸੀਗਾ ਕਿ ਜਿਹੜੇ ਬੱਚੇ ਨਸ਼ੇ 'ਚ ਪਏ ਆ, ਉਹ ਜਦੋਂ ਮੈਂ ਪਹਿਲੇ ਦਿਨ ਕੰਮ ਸ਼ੁਰੂ ਕਰਿਆ ਸੋਚ ਬਣਾ ਕੇ, ਉਦਣ ਇਹ ਸੋਚ ਕੇ ਸ਼ੁਰੂ ਕਰਿਆ ਸੀ ਵੀ ਜੇ ਇੱਕ ਨੂੰ ਵੀ ਮੈਂ ਛੁਡਾ ਗਿਆ ਤਾਂ ਮੈਂ ਸਮਝੋ ਆਪਣਾ ਕੰਮ ਹੋ ਗਿਆ।
ਹੂੰ ਹੂੰ ਕੰਮ ਹੋ ਗਿਆ।
ਆਪਾਂ ਇਕੱਲੇ ਜੰਮੇ ਸੀ, ਇੱਕ ਬਚਾ ਲਿਆ, ਆਪਾਂ ਆਪਣਾ ਕੰਮ ਹੋ ਗਿਆ, ਆਪਾਂ ਆਪਣੇ ਬਦਲੇ ਇੱਕ ਦੇ ਚੱਲੇ।
ਹੂੰ
ਪਰ ਐਸਾ ਕੰਮ ਹੋਇਆ ਜੀ, ਅੱਜ 3 ਲੱਖ ਤੋਂ ਵੱਧ ਲੋਕ ਜਿਹੜੇ ਆ ਮੇਰੇ ਕੰਪਿਊਟਰ 'ਚ ਫੀਡ ਹੈ, ਜਿਹੜੇ ਛੱਡ ਕੇ ਵਿਹਲੇ ਹੋ ਗਏ ਨਸ਼ੇ।
ਹੂੰ ਕੀ ਬਾਤ ਹੈ।
ਔਰ ਛਡਾਉਣ ਦਾ ਤਰੀਕਾ ਦੇਖੋ, ਸਾਡੇ ਬਹੁਤ ਸੀਨੀਅਰ ਵੈਦ ਨੇ ਜਿਨ੍ਹਾਂ ਨੂੰ ਮੈਂ ਕਾਲਜ 'ਚੋਂ ਹਾਇਰ ਕਰਿਆ ਸੀ।
ਹੂੰ
ਕਾਲਜ ਦੇ ਵਿੱਚੋਂ ਦ੍ਰਿਵਗੁਣ ਡਿਪਾਰਟਮੈਂਟ ਦੇ ਪ੍ਰੋਫੈਸਰ ਸੀਗੇ।
ਦ੍ਰਿਵ ਗੁਣ।
ਦ੍ਰਿਵਗੁਣ ਜੀ 'ਚ ਸਾਰੀਆਂ ਜੜੀ ਬੂਟੀਆਂ ਦਾ ਸਾਰ ਹੁੰਦਾ, ਉਹਨਾਂ ਨੂੰ ਜੜੀ ਬੂਟੀ ਬਾਰੇ ਉਹ ਸਟੂਡੈਂਟਸ ਨੂੰ ਪੜ੍ਹਾਉਂਦੇ ਸੀਗੇ।
ਓਕੇ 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 ਓਕੇ। ਹੂੰ ਹੂੰ
ਮੈਨੂੰ ਪਤਾ ਸੀ ਮੈਂ ਇਹ ਤੋਂ ਵੱਡਾ ਕੌਣ ਹੋਊਗਾ।
ਨਹੀਂ ਹੋ ਸਕਦਾ।
ਵੈਦ ਜੀ ਨਾਲ ਗੱਲ ਕੀਤੀ, ਮੈਂ ਕਿਹਾ ਵੈਦ ਜੀ ਨਸ਼ਾ ਆਪਾਂ ਲੋਕਾਂ ਨੂੰ ਛੁਡਾਉਣਾ।
ਹੂੰ
ਕਹਿੰਦੇ ਗੋਇਲ ਸਾਹਿਬ ਬਹੁਤ ਗਲਤ ਹੈ, ਬਹੁਤ ਮੁਸ਼ਕਿਲ ਹੈ, ਇਹ ਨਹੀਂ ਹੋ ਸਕਤਾ, ਲੋਗ ਆਪਕੋ ਨਸ਼ੇ ਪੇ ਲਗਾ ਦੇਂਗੇ, ਆਪਕੋ ਛੋੜेंगे ਨਹੀਂ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਜੀ ਕੁੱਦ ਕੇ ਇਸ ਮੈਦਾਨ ਦੇ ਵਿੱਚ।
ਹੂੰ ਹੂੰ ਹੂੰ।